ਹਾਂ ਇਕਦੋਇ ਇਹਨੇ ਆਪਾਂ ਨੂੰ ਤਲਾਹ ਮਿਲੀ ਪੌਣੇ ਦੇ 10 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿਸੇ ਗੋਲੀਆਂ ਚਲੀਆਂ ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚਲੀ ਹੈ ਉਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ ਜਿਸ ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਇੱਕ ਲੇਡੀ ਆ ਉਹਨੂੰ ਇਮੀਡੀਏਟਲੀ ਉਹਦਾ ਨਾਮ ਨਹੀਂ ਮਨੂ ਅਜੇ ਪਤਾ ਉਹਨੂੰ ਅਮਨਦੀਪ ਦੇ ਰੈਫਰ ਕਰਤਾ ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਨ ਦੇ ਬਿਆਨ ਲੇਡੀ ਦਾ ਨਾਮ ਕੀ ਹੈ ਲੇਡੀ ਦਾ ਨਾਮ ਨਹੀਂ ਮਨੂ ਅਜੇ ਨਾਮ ਕਹਿੰਦੇ ਕਿ ਜੱਗੂ ਨੂੰ ਨਹੀਂ ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ ਕਿਉਂਕਿ ਮੈਂ ਜਸਟ ਜੇ ਆਇਆ ਹੀ ਆ ਮੈਨੂੰ ਇਹ 10:30 ਵਜੇ ਮਿਲੀ ਆ ਪੂਰੇ ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ ਉਸ ਕਾਰਪੀਓ ਗੱਡੀ ਦੇ ਵਿੱਚ ਅਜੇ ਕੋਈ ਕਲੀਅਰ ਨਹੀਂ ਆ ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਕਿਦੋਂ ਆ ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ ਜਿਹੜਾ ਵੀ ਹੁੰਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ ਜਿਹੜਾ ਉਹਦੇ ਫਾਦਰ ਵੀ ਆ ਗਏ ਮੁੰਡੇ ਦੇ ਕਰਨ ਵੀਰ ਤੇ ਜਿਹੜਾ ਦੀ ਡੈਥ ਹੋਈ ਆ ਜੋ ਕਹਿੰਦੇ ਆ ਫਿਰ ਹਸਾਬ ਨਾਲ ਕਾਰਵਾਈ ਜੇ ਇਹਦੇ ਬਾਰੇ ਜੈ ਮੈਨੂੰ ਨਹੀਂ ਪਤਾ ਅਸੀਂ ਵੈਰੀਫਾਈ ਕਰਾਂਗੇ ਅੱਜ ਇੱਕ ਇੱਕ ਦੀ ਡੈਥ ਹੋਈ ਆ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ ਮੈਨੂੰ ਇੰਨਾ ਨਹੀਂ ਪਤਾ ਬਾਕੀ ਇੱਥੇ ਹਸਪਤਾਲ ਆਇਆ ਪੂਰੀ ਤਹਿਕੀਕਤ ਕਰਕੇ ਤਾਂ ਹੁੰਦਾ ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ ਇਹ ਤਾਂ ਅਸੀਂ ਤੁਹਾਨੂੰ ਉਹਨੇ ਦੱਸਦੇ ਆ ਥੋੜੀ ਦੇਰ ਬਾਅਦ ਜਿਹੜੇ ਉਹ ਬਿਆਨ ਲਖਾਂਦੇ ਠੀਕ ਹੈ ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਇਹਦੇ ਬਾਰੇ ਨਹੀਂ ਜੀ ਕਹਿ ਸਕਦੇ ਕਿਉਂਕਿ ਉਹ ਤੇ ਮੇਰੇ ਆਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਦੀ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ ਜਿੱਥੇ ਜਾਦਾ ਹੈ ਕਿ ਉੱਥੇ ਅਸੀਂ ਜਸਤ ਹੁਣੇ ਸਿੱਧੀ ਜਿਹੜਾ ਐਸ ਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਵੀ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ ਜਿਲੇ ਉੱਥੇ ਦਾਖਲ ਹੁੰਦੇ ਵੀ ਕੀ ਹੋਇਆ ਕਿੰਨੀਆਂ ਗੋਲੀਆਂ ਲੱਗੀਆਂ ਉਹਦੀਆਂ ਕਿੰਨੀਆਂ ਗੋਲੀਆਂ ਹਾਂਜੀ ਇਹਦੇ ਬਾਰੇ ਡਾਕਟਰ ਦੱਸਣਗੇ ਇੰਨਾ ਨਹੀਂ ਪਤਾ ਉਹਦੀ ਡੈਥ ਹੋ ਚੁੱਕੀ ਹੈ ਇਹ ਕਿ ਪੋਸਟਮੈਨ ਉਹ ਅਸਰ ਕੀ ਕੀ ਹੈ ਹਾਂ ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ ਮੈਂ ਜਸਟ ਹੁਣੇ ਅਸੀਂ ਆਏ ਆ ਜਿਹੜੀ ਜਿਹੜੀ ਇੰਜਰਡ ਨੇ ਜਿਹੜੀ ਲੇਡੀ ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ ਉਹਤੇ ਐਸ ਐਚਓ ਸਿਟੀ ਦੀ ਡਿਊਟੀ ਲਾਈ ਆ ਇਮੀਡੀਏਟਲੀ ਉੱਥੇ ਅਮਨਦੀਪ ਜਾਏਗਾ ਉੱਥੇ ਜਾ ਕੇ ਪੂਰੇ ਹਾਲਾਤ ਦੱਸੇ ਕਿ ਕਿੰਨੀ ਗੋਲੀਆਂ ਵੱਜੇ ਕੀ ਹਾਲਾਤ ਲੱਗਦੇ ਨੇ ਇਹਦੇ ਬਾਰੇ ਨਹੀਂ ਮੈਂ ਇਹਦੇ ਡਾਕਟਰ ਦੱਸਣਗੇ ਜੀ ਮੈਂ ਤਾਂ ਵੈਸੇ ਹੀ ਕਹਿ ਰਿਹਾ ਇਹ ਦੱਸ ਸਕਦੇ ਹੋ ਕਿ ਉਹ ਜਿਹੜੀ ਲੇਡੀ ਹੈ ਦੱਸੀ ਜਾ ਰਹੀ ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਦ ਹੈ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਜਸਟ ਅਜੇ ਆਇਆ ਹਾਂ ਮੈਂ ਤਾਂ ਹੁਣ ਜੇਲੇ ਵੈਰੀਫਾਈ ਕਰਾਂਗੇ ਜੇਲੇ ਉਹ ਬਿਆਨ ਲਿਖਾਂਦੇ ਆ ਕਰਨ ਵੀਰ ਜਿਹੜਾ ਡੈਥ ਹੋਈ ਹੈ ਉਹਦੇ ਫਾਦਰ ਆ ਗਏ ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸਾ ਹੀ ਆ ਉਹ ਆ ਗਿਆ ਹੁਣ ਜੋ ਬਿਆਨ ਲਿਖਾਂਗੇ ਮੈਂ ਤਾਂ ਉਹਦੇ ਬਾਰੇ ਆਪਾਂ ਜੋ ਉਹ ਕਹਿ ਰਿਹਾ ਕਿ ਅਮਰਸਰ ਵਾਸੀ ਤਾਂ ਉਹ ਤਾਂ ਇਹਲੇ ਬੜੇ ਉਹ ਹੈ ਕਿ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਿਆ ਮੈਂ ਹੈ ਪੰਜਾਬ ਪੁਲਿਸ ਜੀ ਬੱਚੇ ਦੀ ਕਾਦੀਆਂ ਚੁੰਗੀ ਦੱਸਿਆ ਜੇ ਮੈਂ ਮੌਕੇ ਤੇ ਚੱਲਾਂ ਇਹ ਤਾਂ ਜਿਹੜਾ ਟਾਈਮ ਆ ਭੀੜ ਭੱਕਲ ਨਹੀਂ ਇਸੇ ਮਤਲਬ 10 ਪੌਣੇ ਇੱਕ 10 9 ਦੇ ਵਿੱਚ ਗੱਲ ਆ ਲਗਭਗ ਉਸਲੇ ਦੀ ਉਮਰ ਕਿੰਨੀ ਹੈ ਉਹਦੀ ਉਹਦੇ ਫਾਦਰ ਨੇ ਜੋ ਮਨੂੰ ਜਨਰਲ ਹੀ ਦੱਸਿਆ ਇਹੋ ਹੀ 30 35 ਸਾਲ ਦੇ ਬੈ ਐਗਜੈਕਟ ਮੰਨ ਨਹੀਂ ਪਤਾ ਡਾਕਟਰ ਸੁਖਾ ਸਰ ਕੀ ਪਸਵਾਇਆ ਕਿ ਕੀ ਹੋਇਆ ਜੀ ਸਰ ਇਹ ਪੇਸ਼ੈਂਟ ਹੈ ਮੇਰੇ ਕੋਲ 9:25 ਦੇ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਸ ਹੈਗੀਆਂ ਇੱਕ ਲਿਪਸ ਤੇ ਆ ਫੇਸ ਤੇ ਆ ਇੱਕ ਛਾਤੀ ਦੇ ਲੱਗੀ ਆ ਲੈਫਟ ਸਾਈਡ ਤੇ ਲੱਗੇ ਦੋ ਪੇਟ ਦੇ ਲੱਗੇ ਇੰਜਰੀਸ ਲੱਗੀਆਂ ਗਨ ਸ਼ਾਟਸ ਦੀਆਂ ਤੇ ਜੀ ਜੀ ਉਮਰ ਕਿੰਨੀ ਆ ਸਾਹਿਬ ਇਹਨਾਂ ਦੀ ਇਨਾ ਦਾ ਨਾਮ ਹੈਗਾ ਹਰਜੀਤ ਕੌਰ ਏਜ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਆ 52 ইয়ারਸ ਦੇ ਬੋਟ ਹੈ। ਹਾਂ। ਅੱਛਾ ਕੀ ਹਾਲਾਤ ਇਹਨਾਂ ਦੇ? ਹਾਲਾਤ ਮਾਤਾ ਜੀ ਤੇ ਸੀਰੀਅਸ ਹਾਲਾਤ। ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈ ਗਈਆਂ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਹਾਂਜੀ। ਇਹ ਬੰਦੇ ਨੂੰ ਲੱਗਦਾ ਜਿਹੜੀ ਗੋਲੀ ਲੱਗੀ ਆ ਕਿੰਨੀ ਕੀ ਦੇਰ ਬਾਅਦ ਡਿਸਪਲਏ ਹੋ ਸਕਦੀ। ਮੈਨੂੰ ਇਦਾਂ ਜੋ ਲੱਗਦਾ ਕਿ ਲੱਗੀ ਹੀ ਹੋਈ ਹੈ ਘਟਨਾ ਲੱਗੀ ਦੀ ਆ ਸਿਵਲ ਹਸਪੀਟਲ ਤੇ ਲੱਗੀ ਦੀ ਘਟਨਾ। ਇਹ ਵਿਦਨ 5 ਤੋਂ 10 ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ ਡੈਡ ਬੋਡੀ ਵੀ ਆਈ ਹੈ ਹਾਂਜੀ ਇੱਕ ਡੈਡ ਬੋਡੀ ਵੀ ਆਈ ਹੈ ਸਾਡੇ ਕੋਲ ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ ਕਰਨਵੀਰ ਸਿੰਘ ਹੈ 30 ਸਾਲ ਉਮਰ ਹੈ ਇਹਨਾਂ ਦੀ ਇਹ ਪਿੰਡ ਦੀ ਹੈ ਪਖਾਰੀ ਵਾਲ ਨਹੀਂ ਪਖਾਰੀ ਵਾਲ ਨਹੀਂ ਪਿੱਖੋ ਵਾਲੀ ਪਿੱਖੋ ਵਾਲੀ ਪਿੱਖੋ ਵਾਲੇ ਜਿਹੜੀ ਮੈਡੀ ਦਾ ਉਹਦਾ ਪਿੰਡ ਨਾਮ ਹੈ ਭਗਵਾਨ レਡੀ ਦਾ ਨਾਮ ਭਗਮਾਨਪੁਰ ਦਾ ਭਗਵਾਨ ਭਗਵਾਨ ਹਾਂਜੀ ਇਹ ਜਿਹੜੇ ਗਨ ਸ਼ਾਟ ਆਇਆ ਕਰੋ ਡੈਡ ਆਈ ਹੈ ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਇਹਨਾਂ ਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਨਾ ਤਾਂ ਨਾ ਕਰਨਦੀਪ ਸਿੰਘ ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ ਇੱਕ ਇਹਨਾਂ ਦੇ ਫੇਸ ਤੇ ਆ ਗਨ ਸ਼ਾਟ ਮੇਨ ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ ਇਹ ਤੋਂ ਇਲਾਵਾ ਛੋਟੀਆਂ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼ ਜਿਵੇਂ ਮਤਲਬ ਸ਼ਰੇ ਟਾਈਪ ਹੁੰਦੀਆਂ ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ ਦੋ ਪੇਟ ਤੇ ਅਲੱਗ ਹੈਗੀਆਂ ਇਹ ਲੀਡੀ ਚੱਕਣੀ ਉਹਦੇ ਪੁਦੀਆਂ ਹਨ ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ ਮੈਂ ਇਸ ਵੇਲੇ ਨੋਟ ਕਰ ਲਈਆਂ ਚਾਰ ਇੰਜਰੀਜ਼ ਮੇਨ ਲੈਣਾ ਹੈ ਕਿਹੜੀ ਕਿਹੜੀ ਇੱਕ ਫੇਸ ਤੇ ਆ ਉਹਨਾਂ ਦੇ ਇੱਕ ਛਾਤੀ ਦੇ ਖੱਬੇ ਪਾਸੇ ਦੋ ਪੇਟ ਦੇ ਸੱਜੇ ਪਾਸੇ ਆ ਹਲਾ ਤੇ ਮਾਤਾ ਜੀ ਤੇ ਸੀਰੀਅਸ ਆ ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ ਇਹ ਸੀਰੀਅਸ ਆ ਜਿਹੜਾ ਦੂਸਰਾ ਉਹਦੀ ਤੇ ਡਾਕ ਹੋ ਚੁੱਕੀ ਆ ਉਹ ਹਾਰਟਿਕਲ ਬਰੋਡ ਡੈਟੀ ਆ ਹਾਂਜੀ ਹਾਂਜੀ ਹੋਇਆ ਇਕਦੋਇਆ ਜੇ ਹੁਣੇ ਆਪਾਂ ਨੂੰ ਤਲਾਹ ਮਿਲੀ ਹੈ ਪੌਣੇ ਦੇ 10 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿਸੇ ਗੋਲੀਆਂ ਚਲੀਆਂ ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚਲੀ ਹੈ ਉਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ ਜਿਸ ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ ਉਹਨੂੰ ਇਮੀਡੀਏਟਲੀ ਉਹਦਾ ਨਾਮ ਨਹੀਂ ਮੈਨੂੰ ਅਜੇ ਪਤਾ ਉਹਨੂੰ ਅਮਨਦੀਪ ਦੇ ਰੈਫਰ ਕਰਤਾ ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਨ ਦੇ ਬਿਆਨ ਲੇਡੀ ਦਾ ਨਾਮ ਕੀ ਲੇਡੀ ਨਾਮ ਨੂੰ ਅਜੇ ਨਹੀਂ ਦੱਸਿਆ। ਕਹਿੰਦੇ ਕਿ ਜੱਗੂ ਭਗਵਾਨ ਨਹੀਂ ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ ਕਿਉਂਕਿ ਮੈਂ ਜਸਟ ਜੇ ਆਇਆ ਹੀ ਹਾਂ। ਮੈਨੂੰ ਇਹ 10:30 ਵਜੇ ਮਿਲੀ ਆ। ਪੂਰੇ ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ। ਕਦ ਤੇ ਸੀ ਹੋਇਆ? ਉਸ ਕਾਰਪੀਓ ਗੱਡੀ ਦੇ ਵਿੱਚ ਅਜੇ ਕੋਈ ਕਲੀਅਰ ਨਹੀਂ ਆ। ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਫਾਈਟਿੰਗ ਇਨਸੀਡੈਂਟ ਹੋਇਆ ਕਿਦਾਂ ਵਾਏ? ਇਹ ਤਾਂ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ। ਕਰਕੇ ਹੁਣ ਸਿਵਲ ਹਸਪੀਟਲ ਆਏ ਆ ਜਿਹੜੇ ਵੀ ਹੁੰਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ ਜਿਹੜਾ ਉਹਦੇ ਫਾਦਰ ਵੀ ਆ ਗਏ ਮੁੰਡੇ ਦੇ ਕਰਨ ਵੀਰ ਤੇ ਜਿਹੜਾ ਜੀ ਡੈਥ ਹੋਈ ਆ ਜੋ ਕਹਿੰਦੇ ਆ ਫਿਰ ਹਸਾਬ ਨਾਲ ਕਾਰਵਾਈ ਜੇ ਇਹਦੇ ਬਾਰੇ ਜੈ ਮੈਨੂੰ ਨਹੀਂ ਪਤਾ ਅਸੀਂ ਵੈਰੀਫਾਈ ਕਰਾਂਗੇ ਅੱਜ ਇੱਕ ਇੱਕ ਦੀ ਡੈਥ ਹੋਈ ਆ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ ਮੈਨੂੰ ਇੰਨਾ ਨਹੀਂ ਪਤਾ ਬਾਕੀ ਇੱਥੇ ਹਸਪਤਾਲ ਆਇਆ ਪੂਰੀ ਤਹਿਕੀਕਤ ਕਰਕੇ ਤਾਂ ਹੁੰਦਾ ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ ਇਹ ਤਾਂ ਅਸੀਂ ਤੁਹਾਨੂੰ ਉਹਨੇ ਦੱਸਦੀ ਆ ਥੋੜੀ ਦੇਰ ਬਾਅਦ ਜੇ ਲੋ ਬਿਆਨ ਲਿਖਾਂਦੇ ਠੀਕ ਹੈ ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਇਹਦੇ ਬਾਰੇ ਨਹੀਂ ਜੀ ਕਹਿ ਸਕਦੇ ਕਿਉਂਕਿ ਉਹ ਤੇ ਮੇਰੇ ਆਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀਆ ਰਕਰਾਨੇ ਤੇ ਅਮਨਦੀਪ ਹਸਪੀਟਲ ਉੱਥੇ ਅਸੀਂ ਜਸਤ ਹੁਣੇ ਸਿੱਟੀ ਜਿਹੜਾ ਐਸ ਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਵੀ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ ਜਿਲੇ ਉੱਥੇ ਦਾਖਲ ਹੁੰਦੇ ਵੀ ਕੀ ਹੋਇਆ ਕਿੰਨੀਆਂ ਗੋਲੀਆਂ ਵਧੀਆ ਉਹਦੀਆਂ ਕਿੰਨੀਆਂ ਗੋਲੀਆਂ ਹਾਂਜੀ ਇਹਦੇ ਬਾਰੇ ਡਾਕਟਰ ਦੱਸਣਗੇ ਇੰਨਾ ਨਹੀਂ ਪਤਾ ਉਹਦੀ ਡੈਥ ਹੋ ਚੁੱਕੀ ਹੈ ਦੇ ਪੋਸਟਮੈਨ ਵੱਸ ਰੱਖੀ ਕੀ ਹੈ ਹਾਂ ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ ਮੈਂ ਜਸਟ ਹੁਣੇ ਅਸੀਂ ਆਏ ਆ ਜਿਹੜੇ ਜਿਹੜੇ ਇੰਜਰਡ ਨੇ ਜਿਹੜੀ ਲੇਡੀ ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ ਉੱਤੇ ਐਸ ਐਚਓ ਸਿਟੀ ਦੀ ਡਿਊਟੀ ਲਾਈ ਆ ਇਮੀਡੀਏਟਲੀ ਉੱਤੇ ਅਮਨਦੀਪ ਜਾਏਗਾ ਉੱਥੇ ਜਾ ਕੇ ਪੂਰੇ ਹਾਲਾਤ ਦੱਸੇ ਕਿ ਕਿੰਨੀ ਗੋਲੀਆਂ ਵੱਜੇ ਕੀ ਇਹਦੇ ਬਾਰੇ ਨਹੀਂ ਮੈਂ ਇਹਦੇ ਡਾਕਟਰ ਦੱਸਣਗੇ ਜੀ ਮੈਂ ਤਾਂ ਵੈਸੇ ਹੀ ਕਹਿ ਰਿਹਾ ਇਹ ਦੱਸ ਸਕਦੇ ਹੋ ਕਿ ਉਹ ਜਿਹੜੀ ਲੇਡੀ ਹੈ ਦੱਸੀ ਜਾ ਰਹੀ ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਦ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਜਸਟ ਅਜੇ ਆਇਆ ਹਾਂ ਮੈਂ ਤਾਂ ਹੁਣ ਜੇ ਕਰਨਵੀਰ ਜਿਹੜਾ ਡੈਥ ਹੋਈ ਹੈ ਉਹਦੇ ਫਾਦਰ ਆ ਗਏ ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸਾ ਹੀ ਆ ਉਹ ਆ ਗਿਆ ਹੁਣ ਜੋ ਬਿਆਨ ਲਿਖਾਨਗੇ ਮੈਂ ਤੇ ਉਹਦੇ ਬਾਰੇ ਆਪਾਂ ਜੋ ਉਹ ਕਹਿ ਰਿਹਾ ਕਿ ਅਮਰਸਰ ਵੈਸੇ ਤਾਂ ਉਹ ਤਾਂ ਇਹਲੇ ਬੜੇ ਉਹ ਹੈ ਕਿ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹ ਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਤੇ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਿਆ ਮੈਂ ਹੈ ਪੰਜਾਬ ਪੁਲਿਸ ਦੇ ਸੀ ਬੱਚੇ ਦੀ ਕਾਦੀਆਂ ਚੁੰਗੀ ਦੱਸੇ ਜੇ ਮੈਂ ਮੌਕੇ ਤੇ ਚੱਲਾਂ ਇਹ ਤਾਂ ਜਿਹੜਾ ਟਾਈਮ ਆ ਭੀੜ ਭੱਕਲ ਨਹੀਂ ਇੰਨੇ ਮਤਲਬ 10 ਪੌਣੇ ਇੱਕ 10 9.5 ਦੇ ਵਿੱਚ ਗੱਲ ਆ ਉਹ ਲਗਭਗ ਉਸੇ ਦੀ ਉਮਰ ਕਿੰਨੀ ਹੈ ਉਹਦੀ ਉਹਦੇ ਫਾਦਰ ਨੇ ਜੋ ਮਨੂੰ ਜਨਰਲ ਹੀ ਦੱਸਿਆ ਇਹੋ ਹੀ 30 35 ਸਾਲ ਦੀ ਬੈ ਐਗਜ਼ੈਕਟ ਮਨੂੰ ਨਹੀਂ ਪਤਾ ਡਾਕਟਰ ਸੁਖਾ ਸਰ ਕੀ ਪਸਵਾਲ ਆ ਕਿ ਕੀ ਹੋਇਆ ਹੈ ਸਰ ਇਹ ਪੇਸ਼ੈਂਟ ਮੇਰੇ ਕੋਲ 9:25 ਦੇ ਟਾਈਮ ਤੇ ਆਏ ਆ ਤੇ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ ਪੇਸ਼ੈਂਟ ਸੀਰੀਅਸ ਆ ਕਾਫੀ ਇਹ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਸ ਹੈਗੀਆਂ ਇੱਕ ਲਿਪਸ ਤੇ ਆ ਫੇਸ ਤੇ ਆ ਇੱਕ ਛਾਤੀ ਤੇ ਲੱਗੀ ਆ ਲੈਫਟ ਸਾਈਡ ਤੇ ਲੱਗੇ ਦੋ ਪੇਟ ਤੇ ਲੱਗੇ ਇੰਜਰੀਸ ਲੱਗੀਆਂ ਗਨ ਸ਼ਾਟਸ ਦੀਆਂ ਤੇ ਲੜੀ ਦੀ ਉਮਰ ਕਿੰਨੀ ਆ ਸਾਹਿਬ ਇਹਨਾਂ ਦੀ ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ ਏਜ ਏਜ ਪਰ ਕਾਰਡ ਜਿਹੜੀ ਇੱਥੇ ਲਿਖੀ ਆ 52 ইয়ারਸ ਦੇ ਬਾਅਦ ਹੈ ਹਾਂ ਅੱਛਾ ਕੀ ਹਾਲਾਤ ਨੇ ਇਹਨਾਂ ਦੇ ਹਾਲਾਤ ਮਾਤਾ ਜੀ ਤੇ ਸੀਰੀਅਸ ਹਾਲਾਤ ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈਗੀਆਂ ਤੇ ਬਲੀਡਿੰਗ ਕਾਫੀ ਹੋ ਚੁੱਕੀ ਆ ਹਾਂਜੀ ਮਰਦਾ ਦੀ ਗੱਲ ਕਰ ਜਿਹੜੀ ਕੋਲੀ ਲੱਗੀ ਆ ਕਿੰਨੀ ਕੁ ਦੇਰ ਬਾਅਦ ਡਿਕੁਆਇਰ ਹੋ ਸਕਦੇ ਮੈਨੂੰ ਐਦਾਂ ਜੋ ਲੱਗਦਾ ਕਿ ਲੱਗੀ ਹੋਈ ਹੈ ਘਟਨਾ ਲੱਗੀ ਦੀ ਆ ਸਿਵਲ ਹਸਪੀਟਲ ਤੇ ਲੱਗੀ ਦੀ ਘਟਨਾ ਇਹ ਵਿਦਨ 5 ਤੋਂ 10 ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ ਹਾਂਜੀ ਇੱਕ ਡੈਡ ਬੋਡੀ ਵੀ ਆਈ ਹੈ ਸਾਡੇ ਕੋਲ ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ ਕਰਨਵੀਰ ਸਿੰਘ ਆ 30 ਸਾਲ ਉਮਰ ਹੈ ਇਹਨਾਂ ਦੀ ਇਹਦਾ ਪਿੰਡ ਕੀ ਹੈ ਪਖਾਰੀ ਵਾਲ ਨਹੀਂ ਪਖਾਰੀ ਵਾਲ ਨਹੀਂ ਪਿੱਖੋ ਵਾਲੀ ਪਿੱਖੋ ਵਾਲੀ ਪਿੱਖੋ ਵਾਲੇ ਜਿਹੜੇ ਮੈਡੀਓ ਦਾ ਉਹਦਾ ਪਿੰਡ ਦਾ ਨਾਮ ਭਗਵਾਨ 레ਡੀ ਦਾ ਨਾਮ ਭਗਵਾਨਪੁਰ ਭਗਵਾਨ ਭਗਵਾਨ ਅੱਜ ਇਹ ਜਿਹੜੇ ਗਨ ਸ਼ਾਟ ਆਇਆ ਕਰੋ ਡੈਥ ਆਈਆ ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਇਹਨਾਂ ਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਨਾ ਤਾਂ ਮਨ ਕਰਨਦੀਪ ਸਿੰਘ ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ ਇੱਕ ਇਹਨਾਂ ਦੇ ਫੇਸ ਤੇ ਆ ਗਨ ਸ਼ਾਟ ਮੇਨ ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ ਇਹ ਤੋਂ ਇਲਾਵਾ ਛੋਟੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼ ਜੈਸੇ ਮਤਲਬ ਸ਼ਰੇ ਟਾਈਪ ਹੁੰਦੀਆਂ ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ ਦੋ ਪੇਟ ਤੇ ਅਲੱਗ ਹੈਗੀਆਂ ਜਿਹੜੀ ਲੇਡੀ ਚੱਕੀ ਉਹ ਤੇ ਪਈਆਂ ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ ਮੈਂ ਇਸ ਵੇਲੇ ਨੋਟ ਕਰ ਲਈਆਂ ਚਾਰ ਇੰਜਰੀਜ਼ ਮੇਨ ਨੇ ਆ ਇੱਕ ਫੇਸ ਤੇ ਆ ਉਹਨਾਂ ਦੇ ਇੱਕ ਛਾਤੀ ਦੇ ਖੱਬੇ ਪਾਸੇ ਦੋ ਪੇਟ ਦੇ ਸੱਜੇ ਪਾਸੇ ਆ ਹਲਾ ਤੇ ਮਾਤਾ ਜੀ ਤੇ ਸੀਰੀਅਸ ਹੈ ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ ਇਹ ਸੀਰੀਅਸ ਹੈ ਜਿਹੜਾ ਦੂਸਰਾ ਉਹਦੀ ਤੇ ਡੱਟ ਹੋ ਚੁੱਕੀ ਆ ਉਹ ਹਾਰਟਕਲ ਬਰੋਡ ਡੈਟ ਹੀ ਆ ਹਾਂਜੀ ਇਹ ਪਾਈਲ ਹੈ ਹਾਂਜੀ ਆਜੀ ਆ ਗਿਆ ਫਾਈਟਰ ਹੋਇਆ ਇਕਦੋਆ ਹੁਣੇ ਆਪਾਂ ਨੂੰ ਤਲਾਹ ਮਿਲਿਆ ਪੌਣੇ ਦੇ 10 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿਸੇ ਗੋਲੀਆਂ ਚਲੀਆਂ ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚਲੀ ਹੈ ਉਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ ਜਿਸ ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ ਉਹਨੂੰ ਇਮੀਡੀਏਟਲੀ ਉਹਦਾ ਨਾਮ ਨਹੀਂ ਮੈਨੂੰ ਅਜੇ ਪਤਾ ਉਹਨੂੰ ਅਮਨਦੀਪ ਦੇ ਰੈਫਰ ਕਰਤਾ ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਨ ਦੇ ਬਿਆਨ ਲੇਡੀ ਦਾ ਨਾਮ ਕੀ ਹੈ ਲੇਡੀ ਦਾ ਮੈਨੂੰ ਅਜੇ ਨਾਮ ਨਹੀਂ ਪਤਾ ਕਹਿੰਦੇ ਕਿ ਜੱਗੂ ਗਵਾਰ ਨਹੀਂ ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ ਕਿਉਂਕਿ ਮੈਂ ਜਸਟ ਅਜੇ ਆਇਆ ਹੀ ਹਾਂ ਮੈਨੂੰ ਇਹ 9:30 ਵਜੇ ਮਿਲੀ ਆ ਪੂਰੇ ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ ਉਸ ਕਾਰਪਿਓ ਗੱਡੀ ਦੇ ਵਿੱਚ ਅਜੇ ਕੋਈ ਕਲੀਅਰ ਨਹੀਂ ਆ ਬਾਕੀ ਜੋ ਉਹ ਬਿਆਨ ਲਖਾਉਂਦੇ ਉਹ ਫਾਇਰਿੰਗ ਇਨਸੀਡੈਂਟ ਹੋਇਆ ਕਿਦਾਂ ਵਾਏ ਇਹ ਦੱਸਾਨੂੰ ਇਹਦੇ ਵਾਰ ਨਹੀਂ ਪਤਾ ਜੀ ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ ਜਿਹੜੇ ਵੀ ਹੁੰਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ ਜਿਹੜਾ ਉਹਦੇ ਫਾਦਰ ਵੀ ਆ ਗਏ ਮੁੰਡੇ ਦੇ ਕਰਨ ਵੀਰ ਤੇ ਜਿਹੜਾ ਜੀ ਡੈਥ ਹੋਈ ਆ ਜੋ ਕਹਿੰਦੇ ਆ ਫਿਰ ਹਸਾਬ ਨਾਲ ਕਾਰਵਾਈ ਜੀ ਇਹਦੇ ਬਾਰੇ ਜੈ ਮੈਨ ਨੂੰ ਨਹੀਂ ਪਤਾ ਅਸੀਂ ਵੈਰੀਫਾਈ ਕਰਾਂਗੇ ਅੱਜ ਇੱਕ ਇੱਕ ਦੀ ਡੈਥ ਹੋਈ ਹੈ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ ਮੈਨੂੰ ਇੰਨਾ ਨਹੀਂ ਪਤਾ ਬਾਕੀ ਇੱਥੇ ਹਸਪਤਾਲ ਆਇਆ ਪੂਰੀ ਤਹਿਕੀਕਾਤ ਕਰਕੇ ਤਾਂ ਹੁੰਦਾ ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ ਇਹ ਤਾਂ ਅਸੀਂ ਤੁਹਾਨੂੰ ਉਹਨੇ ਦੱਸਦੀ ਆ ਥੋੜੀ ਦੇਰ ਬਾਅਦ ਜਿਹੇ ਲੋ ਬਿਆਨ ਲਖਾਉਂਦੇ ਠੀਕ ਹੈ ਜੀ ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਇਹਦੇ ਬਾਰੇ ਨਹੀਂ ਜੀ ਕਹਿ ਸਕਦੇ ਕਿਉਂਕਿ ਉਹ ਤੇ ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਆ ਰਕਰਾਨੇ ਤੇ ਅਮਨਦੀਪ ਹਸਪੀਟਲ ਉੱਥੇ ਅਸੀਂ ਜਸਟ ਹੁਣੇ ਸਿਟੀ ਜਿਹੜਾ ਐਸਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਕਿ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇ ਕਿੰਨੀਆਂ ਗੋਲੀਆਂ ਹਾਂਜੀ ਇਹਦੇ ਬਾਰੇ ਡਾਕਟਰ ਦੱਸਣਗੇ ਇੰਨਾ ਨਹੀਂ ਪਤਾ ਉਹਦੀ ਡੈਥ ਹੋ ਚੁੱਕੀ ਹੈ ਜੀ ਉਹ ਇੱਥੇ ਪੋਸਟਮਾਰਟ ਵਾਸਤੇ ਰੱਖੀ ਗਈ ਹੈ ਹਾਂ ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ ਮੈਂ ਜਸਟ ਹੁਣੇ ਅਸੀਂ ਆਏ ਆ ਜਿਹੜੇ ਜਿਹੜੇ ਇੰਜਰਡ ਨੇ ਜਿਹੜੀ ਲੇਡੀ ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ ਉੱਤੇ ਐਸਐਚਓ ਸਿਟੀ ਦੀ ਡਿਊਟੀ ਲਾਈ ਆ ਇਮੀਡੀਏਟਲੀ ਉੱਤੇ ਅਮਨਦੀਪ ਜਾਏਗਾ ਉੱਥੇ ਜਾ ਕੇ ਪੂਰੇ ਹਾਲਾਤ ਦੱਸੇ ਕਿੰਨੀਆਂ ਗੋਲੀਆਂ ਵੱਜੀਆਂ ਕੀ ਇਹਦੇ ਬਾਰੇ ਨਹੀਂ ਮੈਂ ਇਹਦੇ ਡਾਕਟਰ ਦੱਸਣਗੇ ਜੀ ਮੈਂ ਤਾਂ ਵੈਸੇ ਹੀ ਕਹਿ ਰਿਹਾ ਇਹ ਦੱਸ ਸਕਦੇ ਹੋ ਕਿ ਜਾਰੀ ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਰ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਜਸਟ ਅਜੇ ਆਇਆ ਹਾਂ ਮੈਂ ਤਾਂ ਹੁਣ ਜੇਲੇ ਵੈਰੀਫਾਈ ਕਰਾਂਗੇ ਜਿਲੇ ਉਹ ਬਿਆਨ ਲਿਖਾਉਂਦੇ ਆ ਕਰਨਵੀਰ ਜਿਹੜਾ ਡੈਥ ਹੋਈ ਹੈ ਉਹਦੇ ਫਾਦਰ ਆ ਗਿਆ ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸੇ ਹੀ ਆ ਉਹ ਆ ਗਿਆ ਹੁਣ ਜੋ ਬਿਆਨ ਲਿਖਾਂਗੇ ਮੈਂ ਤਾਂ ਉਹਦੇ ਬਾਰੇ ਆਪਾਂ ਜੋ ਉਹ ਕਹਿ ਰਿਹਾ ਕਿ ਅਮਰਸਰ ਵੈਸੇ ਤਾਂ ਉਹ ਤਾਂ ਇਹਲੇ ਬੜੇ ਉਹ ਹੈ ਕਿ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਮੈਂ ਤਾਂ ਹੁਣੇ ਆਇਆ ਜੀ ਇਹ ਮੇਰੇ ਬੱਚੇ ਦੀ ਡੈਥ ਹੋ ਗਿਆ ਮੈਂ ਹੈ ਪੰਜਾਬ ਪੁਲਿਸ ਜੀ ਬੱਚੇ ਦੀ ਕਾਦੀਆਂ ਚੁੰਗੀ ਦੱਸੇ ਜੇ ਮੈਂ ਮੌਕੇ ਤੇ ਚੱਲਾਂ ਇਹ ਤੇ ਜਿਹੜਾ ਟਾਈਮ ਆ ਭੀੜ ਭੱਕਲ ਨਹੀਂ ਇਸੇ ਮਤਲਬ 10 ਪੌਣੇ ਇੱਕ 10 9 ਦੇ ਵਿੱਚ ਗੱਲ ਆ ਉਹ ਲਗਭਗ ਉਸੇ ਹੁੰਦਾ ਮਨੋਲੇ ਦੀ ਉਮਰ ਕਿੰਨੀ ਹੈ ਉਹਦੀ ਉਹਦੇ ਫਾਦਰ ਨੇ ਜੋ ਮਨੂੰ ਜਨਰਲ ਹੀ ਦੱਸਿਆ ਇਹੋ ਹੀ 30 35 ਸਾਲ ਦੀ ਐਗਜ਼ੈਕਟ ਮਨੂੰ ਨਹੀਂ ਪਤਾ ਡਾਕਟਰ ਸੁਣਤਾ ਸਰ ਕੀ ਪਸਵਾਇਆ ਕਿ ਕੀ ਹੋਇਆ ਜੀ ਸਰ ਇਹ ਪੇਸ਼ੈਂਟ ਹੈ ਮੇਰੇ ਕੋਲ 9:25 ਦੇ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਸ ਹੈਗੀਆਂ ਇੱਕ ਲਿਪਸ ਤੇ ਆ ਫੇਸ ਤੇ ਆ ਇੱਕ ਛਾਦੀ ਦੇ ਲੱਗੀ ਆ ਲੈਫਟ ਸਾਈਡ ਤੇ ਲੱਗੇ ਦੋ ਪੇਟ ਦੇ ਲੱਗੇ ਇੰਜਰੀਸ ਲੱਗੀਆਂ ਗਨ ਸ਼ਾਟਸ ਦੀਆਂ ਤੇ ਜੀ ਜੀ ਉਮਰ ਕਿੰਨੀ ਆ ਸਾਹਿਬ ਇਹਨਾਂ ਦੀ ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ ਇਹ ਜਿਹੜਾ ਐਜਪਰ ਕਾਰਡ ਜਿਹੜੀ ਇੱਥੇ ਲਿਖੀ ਆ 52 યੀਅਰਸ ਦੇ ਬੋਟ ਹੈ। ਹਾਂ। ਅੱਛਾ ਕੀ ਹਾਲਾਤ ਨੇ ਇਹਨਾਂ ਦੇ? ਹਾਲਾਤ ਮਾਤਾ ਜੀ ਦੇ ਸੀਰੀਅਸ ਹਾਲਾਤ। ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈ ਗਈਆਂ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਹਾਂਜੀ। ਇਹ ਬੰਦਾ ਵੀ ਲੱਗਦਾ ਜਿਹੜੀ ਗੋਲੀ ਲੱਗੀ ਆ ਕਿੰਨੀ ਕੀ ਦੇਰ ਬਾਅਦ ਡਿਸਪੋਇਜ਼ ਹੋ ਸਕਦੀ? ਮੈਨੂੰ ਇਦਾਂ ਜੋ ਲੱਗਦਾ ਕਿ ਲੱਗੀ ਹੀ ਹੋਈ ਹੈ ਘਟਨਾ ਲੱਗੀ ਦੀ ਆ ਸਿਵਲ ਹਸਪੀਟਲ ਤੇ ਲੱਗੀ ਦੀ ਘਟਨਾ। ਇਹ ਵਿਦਨ 5 ਤੋਂ 10 ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ। ਬੈਡ ਬੌਡੀ ਵੀ ਆਈ ਗਈ। ਹਾਂਜੀ ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ ਕਰਨਵੀਰ ਸਿੰਘ ਆ 30 ਸਾਲ ਉਮਰ ਆ ਇਹਨਾਂ ਦੀ ਇਹਦਾ ਪਿੰਡ ਵੀ ਹੈ ਪਖਾਰੀਵਾਲ ਨਹੀਂ ਪਖਾਰੀਵਾਲ ਨਹੀਂ ਪਿੱਖੋਵਾਲੀ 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 ਜਿਹੜੀ ਮੇਡੀ ਉਹਦਾ ਉਹਦਾ ਪਿੰਡ ਦਾ ਨਾਮ ਸੀ ਭਗਵਾਨ ਜਿਹੜੀ ਦਾ ਨਾਮ ਭਗਮਾਨਪੁਰ ਭਗਮਾਨ ਭਗਮਾਨ ਅੱਛਾ ਇਹ ਜਿਹੜੇ ਗਨਸ਼ਾਟ ਆਇਆ ਕਰੋ ਡੈੱਡ ਆਇਆ ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਇਹਨਾਂ ਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਨਾ ਤਾਂ ਮਨ ਕਰਨਦੀਪ ਸਿੰਘ ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ ਇੱਕ ਇਹਨਾਂ ਦੇ ਫੇਸ ਤੇ ਆ ਗਨ ਸ਼ਾਟ ਮੇਨ ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ ਇਸ ਤੋਂ ਇਲਾਵਾ ਛੋਟੀਆਂ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼ ਜਿਵੇਂ ਮਤਲਬ ਸ਼ਰੇ ਟਾਈਪ ਹੁੰਦੀਆਂ ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ ਦੋ ਪੇਟ ਤੇ ਅਲੱਗ ਹੈਗੀਆਂ ਜਿਹੜੀ ਲੇਡੀ ਚੱਕੀ ਉਹਦੇ ਪੁਨੀਆ ਉਹਨਾਂ ਦੇ 4 ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ ਮੈਂ ਇਸ ਵੇਲੇ ਨੋਟ ਕਰ ਲਈਆਂ 4 ਇੰਜਰੀਜ਼ ਮੇਨ ਨੇ ਆ ਕਿਹੜੀ ਕਿਹੜੀ ਇੱਕ ਫੇਸ ਤੇ ਆ ਉਹਨਾਂ ਦੇ ਇੱਕ ਛਾਤੀ ਦੇ ਖੱਬੇ ਪਾਸੇ ਦੋ ਪੇਟ ਦੇ ਸੱਜੇ ਪਾਸੇ ਆ ਹਾਲਾਤ ਤੇ ਮਾਤਾ ਜੀ ਤੇ ਸੀਰੀਅਸ ਆ ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ ਇਹ ਸੀਰੀਅਸ ਆ ਜਿਹੜਾ ਦੂਸਰਾ ਉਹਦੀ ਤੇ ਡੱਟ ਹੋ ਚੁੱਕੀ ਆ ਉਹ ਹਾਰਟਿਕਲ ਬਰੋਡੈਟੀ ਆ ਆ ਦੇਖ ਹਾਂਜੀ ਪੂਰਨ ਪਾਇੰਟ ਲੱਗੇ ਆਜੀ ਹੋਇਆ ਇਕਦੋਆ ਹੁਣੇ ਆਪਾਂ ਨੂੰ ਤਲਾਹ ਮਿਲੀ ਹੈ ਪੌਣੇ ਦੇ 10 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿਸੇ ਗੋਲੀਆਂ ਚਲੀਆਂ ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚਲੀ ਹੈ ਉਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ ਜਿਸ ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ ਉਹਨੂੰ ਇਮੀਡੀਏਟਲੀ ਉਹਦਾ ਨਾਮ ਨਹੀਂ ਮੈਨੂੰ ਅਜੇ ਪਤਾ ਉਹਨੂੰ ਅਮਨਦੀਪ ਦੇ ਰੈਫਰ ਕਰਤਾ ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸਤਾਨ ਦੇ ਬਿਆਨ ਲੇਡੀ ਦਾ ਨਾਮ ਲੇਡੀ ਨੰਮ ਉਹ ਜੇ ਨਾਮ ਹੀ ਤਾਂ ਕਹਿੰਦੇ ਕਿ ਜੱਗੂ ਭਗਵਾਨ ਨਹੀਂ ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ ਕਿਉਂਕਿ ਮੈਂ ਜਸਟ ਜੇ ਆਇਆ ਹੀ ਆ ਮੈਨੂੰ ਇਹ 10:30 ਵਜੇ ਮਿਲੀ ਆ ਪੂਰੇ ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ ਉਸ ਕਾਰਪੀਓ ਗੱਡੀ ਦੇ ਵਿੱਚ ਅਜੇ ਕੋਈ ਕਲੀਅਰ ਨਹੀਂ ਆ ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਫਾਇਰਿੰਗ ਇਨਸੀਡੈਂਟ ਹੋਇਆ ਕਿਦਾਂ ਵਾ ਇਹ ਤਾਂ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ ਜਿਹੜੇ ਵੀ ਹੁੰਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ ਜਿਹੜਾ ਉਹਦੇ ਫਾਦਰ ਵੀ ਆ ਗਏ ਮੁੰਡੇ ਦੇ ਕਰਨ ਵੀਰ ਤੇ ਜਿਹੜਾ ਦੀ ਡੈਥ ਹੋਈ ਆ ਜੋ ਕਹਿੰਦੇ ਆ ਫਿਰ ਹਸਾਬ ਨਾਲ ਕਾਰਵਾਈ ਜੇ ਇਦੇ ਬਾਰੇ ਜੇ ਮੈਨੂੰ ਨਹੀਂ ਪਤਾ ਅਸੀਂ ਵੈਰੀਫਾਈ ਕਰਾਂਗੇ ਅੱਜ ਇੱਕ ਇੱਕ ਦੀ ਡੈਥ ਹੋਈ ਆ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ ਮੈਨੂੰ ਇੰਨਾ ਨਹੀਂ ਪਤਾ ਬਾਕੀ ਇਥੇ ਹਸਪਤਾਲ ਆਇਆ ਪੂਰੀ ਤਹਿਕੀਕਾਤ ਕਰਕੇ ਤਾਂ ਹੁੰਦਾ ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ ਇਹ ਤਾਂ ਅਸੀਂ ਤੁਹਾਨੂੰ ਉਹਨੇ ਦੱਸਦੇ ਆ ਥੋੜੀ ਦੇਰ ਬਾਅਦ ਜੇ ਲੋ ਬਿਆਨ ਲਖਾਂਦੇ ਆ ਠੀਕ ਹੈ ਜੀ ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਇਹਦੇ ਬਾਰੇ ਨਹੀਂ ਜੀ ਕਹਿ ਸਕਦੇ ਕਿਉਂਕਿ ਉਹ ਤੇ ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ ਉੱਥੇ ਅਸੀਂ ਜਸਤ ਹੁਣੇ ਹੀ ਸਿੱਧੀ ਜਿਹੜਾ ਐਸਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਕਿ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ ਜਿਵੇਂ ਉੱਥੇ ਦਾਖਲ ਹੁੰਦੇ ਵੀ ਕੀ ਹੋਇਆ ਕਿ ਕਿੰਨੀਆਂ ਗੋਲੀਆਂ ਚੱਲੀਆਂ ਉਹਦੀ ਕਿੰਨੀਆਂ ਗੋਲੀਆਂ ਹਾਂਜੀ ਇਹਦੇ ਬਾਰੇ ਡਾਕਟਰ ਦੱਸਣਗੇ ਇੰਨਾ ਨਹੀਂ ਪਤਾ ਉਹਦੀ ਡੈਥ ਹੋ ਚੁੱਕੀ ਉਹ ਇਥੇ ਪੋਸਟਮੈਨ ਉਹ ਅਸਰ ਕੀ ਕੀ ਹੈ ਹਾਂ ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ ਮੈਂ ਜਸਟ ਹੁਣੇ ਅਸੀਂ ਆਏ ਆ ਜਿਹੜੇ ਜਿਹੜੇ ਇੰਜਰਡ ਨੇ ਜਿਹੜੀ ਲੇਡੀ ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ ਉਹਤੇ ਐਸਐਚਓ ਸਿਟੀ ਦੀ ਡਿਊਟੀ ਲਾਈ ਆ ਇਮੀਡੀਏਟਲੀ ਉਥੇ ਅਮਨਦੀਪ ਜਾਏਗਾ ਉਥੇ ਜਾ ਕੇ ਪੂਰੇ ਹਾਲਾਤ ਦੱਸੇ ਕਿ ਕਿੰਨੀ ਗੋਲੀਆਂ ਵੱਜੇ ਕੀ ਇਹਦੇ ਬਾਰੇ ਨਹੀਂ ਮੈਂ ਇਹਦੇ ਡਾਕਟਰ ਦੱਸਣਗੇ ਜੀ ਮੈਂ ਤਾਂ ਵੈਸੇ ਹੀ ਕਹਿ ਰਿਹਾ ਇਹ ਦੱਸ ਸਕਦੇ ਹੋ ਕਿ ਉਹ ਜਿਹੜੀ ਲੇਡੀ ਹੈ ਦੱਸੀ ਜਾ ਰਹੀ ਹੈ ਕਿ ਸਿੰਜਾ ਗੂਦੇ ਨਾਲ ਉਹਦੀ ਮਦਦ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਜਸਟ ਹੁਣੇ ਆਇਆ ਹਾਂ ਮੈਂ ਤਾਂ ਹੁਣ ਜੇਲੇ ਬੈਰੀਫਾਈ ਕਰਾਂਗੇ ਜਿਲੇ ਉਹ ਬਿਆਨ ਲਿਖਾਂਦੇ ਆ ਕਰਨ ਵੀਰ ਜਿਹੜਾ ਡੈਥ ਹੋਈ ਹੈ ਉਹਦੇ ਫਾਦਰ ਆ ਗਏ ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸੇ ਹੀ ਆ ਉਹ ਆ ਗਿਆ ਹੁਣ ਜੋ ਬਿਆਨ ਲਿਖਾਂਗੇ ਮੈਂ ਤਾਂ ਉਹਦੇ ਬਾਰੇ ਆਪਾਂ ਜੋ ਉਹ ਕਹਿ ਰਿਹਾ ਕਿ ਅਮਰਸਰ ਵਾਸੀ ਤਾਂ ਉਹ ਤਾਂ ਇਹਲੇ ਬੜੇ ਉਹ ਹੈ ਕਿ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਮੈਂ ਤਾਂ ਹੁਣੇ ਆਇਆ ਜੀ ਮੇਰੇ ਬੱਚੇ ਦੀ ਡੈਥ ਹੋ ਗਿਆ ਮੈਂ ਹੈ ਪੰਜਾਬ ਪੁਲਿਸ ਜੀ ਬੱਚੇ ਦੀ ਕਾਦੀਆਂ ਚੁੰਗੀ ਦੱਸੇ ਜੇ ਮੈਂ ਮੌਕੇ ਤੇ ਚੱਲਾਂ ਇਹ ਤਾਂ ਜਿਹੜਾ ਟਾਈਮ ਹੈ ਭੀੜ ਭੱਕਲ ਨਹੀਂ ਹੈ ਮਤਲਬ 10 ਪੌਣੇ ਇੱਕ 10 9 ਦੇ ਵਿੱਚ ਗੱਲ ਆ ਉਹਲੇ ਤੇ ਲੱਗ ਭਾਗ ਉਹਲੇ ਹੁੰਦਾ ਮਤਲਬਲੇ ਦੀ ਉਮਰ ਕਿੰਨੀ ਹੈ ਉਹਦੀ ਉਹਦੇ ਫਾਦਰ ਨੇ ਜੋ ਮਨੂੰ ਜਨਰਲ ਹੀ ਦੱਸਿਆ ਇਹੋ ਹੀ 30 35 ਸਾਲ ਦੀ ਬੈ ਐਗਜੈਕਟ ਮਨੂੰ ਨਹੀਂ ਪਤਾ ਡਾਕਟਰ ਸੁਣ ਰਹਾ ਸਰ ਕੀ ਫਸਲਾਹ ਹੈ ਕਿ ਕੀ ਹੋਇਆ ਹੈ ਸਰ ਇਹ ਪੇਸ਼ੈਂਟ ਮੇਰੇ ਕੋਲ 9:25 ਦੇ ਟਾਈਮ ਤੇ ਆਏ ਆ ਤੇ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਸ ਹੈਗੀਆਂ ਇੱਕ ਲਿਪਸ ਤੇ ਆ ਫੇਸ ਤੇ ਆ ਇੱਕ ਛਾਤੀ ਦੇ ਲੱਗੀ ਆ ਲੈਫਟ ਸਾਈਡ ਤੇ ਲੱਗੇ ਦੋ ਪੇਟ ਦੇ ਲੱਗੇ ਇੰਜਰੀਸ ਲੱਗੀਆਂ ਗਨ ਸ਼ਾਟਸ ਦੀਆਂ ਇਹ ਜੀ ਦੀ ਉਮਰ ਕਿੰਨੀ ਆ ਸਾਹਿਬ ਇਹਨਾਂ ਦੀ ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ ਇਹ ਜੋ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਆ 52 ইয়ারਸ ਦੇ ਬੋਤ ਹੈ। ਹਾਂ। ਅੱਛਾ ਕੀ ਹਾਲਾਤ ਨੇ ਇਹਨਾਂ ਦੇ? ਹਾਲਾਤ ਮਾਤਾ ਜੀ ਦੇ ਸੀਰੀਅਸ ਹੈ ਹਾਲਾਤ। ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈ ਗਈਆਂ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਹਾਂਜੀ। ਇਹ ਮੱਲਿਆਂ ਦੀ ਗੱਲ ਕਰ ਜਿਹੜੀ ਗੋਲੀ ਲੱਗੀ ਆ ਕਿੰਨੀ ਕੀ ਦੇਰ ਬਾਅਦ ਡਿਕੁਆਇਰ ਹੋ ਸਕਦੀ? ਮੈਨੂੰ ਇਦਾਂ ਜੋ ਲੱਗਦਾ ਕਿ ਲੱਗੀ ਹੀ ਹੋਈ ਹੈ ਘਟਨਾ ਲੱਗੀ ਦੀ ਆ ਸਿਵਲ ਹਸਪੀਟਲ ਤੇ ਲੱਗੀ ਦੀ ਘਟਨਾ। ਇਹ ਵਿਦਨ 5 ਟੂ 10 ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ। ਬੈਡ ਬੌਡੀ ਵੀ ਆਈ। ਹਾਂਜੀ ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਬੀਰ ਸਿੰਘ ਕਰਨਬੀਰ ਸਿੰਘ ਆ 30 ਸਾਲ ਉਮਰ ਹੈ ਇਹਨਾਂ ਦੀ ਇਹਦਾ ਪਿੰਡ ਕਿਹੜਾ ਹੈ ਪਖਾਰੀਵਾਲ ਨਹੀਂ ਪਖਾਰੀਵਾਲ ਨਹੀਂ ਪਿੱਖੋਵਾਲੀ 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 ਜਿਹੜੀ ਲੇਡੀ ਉਹਦਾ ਉਹਦਾ ਪਿੰਡ ਦਾ ਨਾਮ ਕੀ ਹੈ ਭਗਵਾਨ ਲੇਡੀ ਦਾ ਨਾਮ ਭਗਮਾਨਪੁਰ ਭਗਵਾਨ ਭਗਵਾਨ ਹਾਂਜੀ ਇਹ ਜਿਹੜੇ ਗਨਸ਼ਾਟ ਆਇਆ ਕਰੋ ਡੈਥ ਆਈ ਆ ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਇਹਨਾਂ ਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਨਾ ਤਾਂ ਮਨ ਕਰਨਦੀਪ ਸਿੰਘ ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ ਇੱਕ ਇਹਨਾਂ ਦੇ ਫੇਸ ਤੇ ਹੈ ਗਨ ਸ਼ਾਟ ਮੇਨ ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ ਇਸ ਤੋਂ ਇਲਾਵਾ ਛੋਟੀਆਂ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼ ਜਿਵੇਂ ਮਤਲਬ ਸ਼ਰੇ ਟਾਈਪ ਹੁੰਦੀਆਂ ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ ਦੋ ਪੇਟ ਤੇ ਅਲੱਗ ਹੈਗੀਆਂ ਇਹ ਲੇਡੀ ਚੱਕੀ ਉਹਦੇ ਪੁਨੀਆ ਉਹਨਾਂ ਦੇ 4 ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ ਮੈਂ ਇਸ ਵੇਲੇ ਨੋਟ ਕਰ ਲਈਆਂ 4 ਇੰਜਰੀਜ਼ ਮੇਨ ਨੇ ਆ ਕਿਹੜੀ ਕਿਹੜੀ ਇੱਕ ਫੇਸ ਤੇ ਆ ਉਹਨਾਂ ਦੇ ਇੱਕ ਛਾਤੀ ਦੇ ਖੱਬੇ ਪਾਸੇ ਦੋ ਪੇਟ ਦੇ ਸੱਜੇ ਪਾਸੇ ਆ ਹਲਾ ਤੇ ਮਾਤਾ ਜੀ ਤੇ ਸੀਰੀਅਸ ਆ ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ ਇਹ ਸੀਰੀਅਸ ਆ ਜਿਹੜਾ ਦੂਸਰਾ ਉਹਦੀ ਤੇ ਡੈਕ ਹੋ ਚੁੱਕੀ ਆ ਉਹ ਹਾਰਟਿਕਲ ਬਰੋਡ ਡੈਟੀ ਆ ਆ ਦੇਖੋ ਹਾਂਜੀ ਪੂਰਨ ਪਹਿਲੇ ਆ ਆ ਗਿਆ ਇਹ ਹੈ ਇਕਦੋਆ ਜੇ ਹੁਣੇ ਆਪਾਂ ਨੂੰ ਤਲਾਹ ਮਿਲੀ ਹੈ ਪੌਣੇ ਦੇ 10 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿਸੇ ਗੋਲੀਆਂ ਚਲੀਆਂ ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚਲੀ ਹੈ ਉਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ ਜਿਸ ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਇੱਕ ਲੇਡੀ ਆ ਉਹਨੂੰ ਇਮੀਡੀਏਟਲੀ ਉਹਦਾ ਨਾਮ ਨਹੀਂ ਮੈਨੂੰ ਇਹਦੇ ਪਤਾ ਉਹਨੂੰ ਅਮਨਦੀਪ ਦੇ ਰੈਫਰ ਕਰਤਾ ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਥਾਂ ਦੇ ਬਿਆਨ ਲੇਡੀ ਦਾ ਨਾਮ ਕੀ ਲੇਡੀ ਨੰਮ ਉਹ ਜੇ ਨਾਮ ਹੀ ਨਹੀਂ ਪਤਾ ਕਹਿੰਦੇ ਕਿ ਜੱਗੂ ਨਹੀਂ ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ ਕਿਉਂਕਿ ਮੈਂ ਜਸਟ ਜੇ ਆਇਆ ਹੀ ਹਾਂ ਮੈਨੂੰ ਇਹ 10:30 ਵਜੇ ਮਿਲੀ ਆ ਪੂਰੇ ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ ਸਾਡੇ ਤੇ ਕੀ ਹੋਇਆ ਉਸ ਕਾਰਪੀਓ ਗੱਡੀ ਦੇ ਵਿੱਚ ਅਜੇ ਕੋਈ ਕਲੀਅਰ ਨਹੀਂ ਆ ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਕਿਦਾਂ ਵਾਏ ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ ਜਿਹੜੇ ਵੀ ਹੁੰਦੇ ਜਿਹਨਾਂ ਦੇ ਹੋਇਆ ਇਨਸੀਡੈਂਟ ਜਿਹੜਾ ਉਹਦੇ ਫਾਦਰ ਵੀ ਆ ਗਏ ਮੁੰਡੇ ਦੇ ਕਰਨ ਵੀਰ ਤੇ ਜਿਹੜਾ ਦੀ ਡੈਥ ਹੋਈ ਆ ਜੋ ਕਹਿੰਦੇ ਆ ਫਿਰ ਹਸਾਬ ਨਾਲ ਕਾਰਵਾਈ ਜੀ ਇਹਦੇ ਬਾਰੇ ਜੈ ਮੈਨੂੰ ਨਹੀਂ ਪਤਾ ਅਸੀਂ ਵੈਰੀਫਾਈ ਕਰਾਂਗੇ ਅੱਜ ਇੱਕ ਇੱਕ ਦੀ ਡੈਥ ਹੋਈ ਆ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ ਮੈਨੂੰ ਇੰਨਾ ਨਹੀਂ ਪਤਾ ਬਾਕੀ ਇੱਥੇ ਹਸਪਤਾਲ ਆਇਆ ਪੂਰੀ ਤਹਿਕੀਕਤ ਕਰਕੇ ਤਾਂ ਹੁੰਦਾ ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ ਇਹ ਤਾਂ ਅਸੀਂ ਤੁਹਾਨੂੰ ਉਹਨੇ ਦੱਸਦੀ ਆ ਥੋੜੀ ਦੇਰ ਬਾਅਦ ਜਿਹੜੇ ਉਹ ਬਿਆਨ ਲਖਾਂਦੇ ਠੀਕ ਹੈ ਜੀ ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ